ਕਹਿਣ ਤੋਂ ਭਾਵ ਵੀ ਚੰਡੀਗੜ੍ਹ ਤੋਂ ਸਾਰਾ ਹੀ, ਜੀਰਕਪੁਰ ਤੋਂ ਸਾਰਾ ਹੀ 125 ਕਿਲੋਮੀਟਰ ਤੇ ਤੁਸੀਂ ਇਸ ਜਗ੍ਹਾ ਤੇ ਆ ਕੇ ਆਹ ਚੀਜ਼ ਦਾ ਆਨੰਦ ਲੈ ਸਕਦੇ ਹੋ। ਸਤਿ ਸ੍ਰੀ ਅਕਾਲ ਦੋਸਤੋ, ਲੈ ਵੀ ਘੁੰਮਣ ਆਏ ਸੀ ਸ਼ਿਮਲਾ ਸਾਈਡ। ਸੋ ਬਹੁਤ ਸੋਹਣਾ ਹਿੱਲ ਸਟੇਸ਼ਨ ਲੱਗਿਆ ਸਾਧੂਪੁਲਾ। ਕੰਡਾ ਘਾਟ ਤੋਂ ਕਰੀਬ ਕਰੀਬ 17 ਕਿਲੋਮੀਟਰ ਹੈਗਾ। ਸੋਚਿਆ ਵੀ ਇੰਨਾ ਕੁ ਮਨ ਨੂੰ ਜਚਿਆ, ਮੈਂ ਸੋਚਿਆ ਵੀ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾ ਦਾਂ, ਕਿਉਂਕਿ ਆਮ ਤੌਰ ਤੇ ਜਿਹੜਾ ਰਿਵਰ ਸਾਈਡ ਆ, ਮਨਾਲੀ ਸਾਈਡ ਜਾ ਕੇ ਕਾਫੀ ਦੂਰ ਜਾ ਕੇ ਆਉਂਦਾ ਗਾ। ਸ਼ਿਮਲਾ ਰੋਡ ਤੇ ਬਹੁਤ ਸਾਰੇ ਘੱਟ ਲੋਕਾਂ ਨੂੰ ਪਤਾ ਵੀ ਇੱਥੇ ਵੀ ਇਹੋ ਜਿਹਾ ਘੈਂਟ ਵਿਊ ਹੈਗਾ ਗਾ ਜਿੱਥੇ ਆਨੰਦ ਲਿਆ ਜਾ ਸਕਦਾ ਗਾ। ਤੁਹਾਨੂੰ ਦੱਸਦਾ ਵੀ ਸੈਚਰਡੇ ਸੰਡੇ ਨੂੰ ਇੱਥੇ ਮੇਲਾ ਲੱਗਿਆ ਰਹਿੰਦਾ ਗਾ। ਟੈਂਟ ਸਿਸਟਮ ਬਹੁਤ ਵਧੀਆ ਹੈਗਾ ਇੱਥੇ ਪੂਰਾ, ਇੱਕ ਤਰ੍ਹਾਂ ਦਾ ਜਿਵੇਂ ਹਿਮਾਚਲ ਦੇ ਮੇਲੇ ਦਾ ਆਨੰਦ ਮਾਣਨਾ ਹੁੰਦਾ, ਬੜੇ ਬੜੇ ਸਾਊਂਡ ਸਿਸਟਮ ਲੱਗੇ ਹੁੰਦੇ ਨੇ, ਖਾਣ ਪੀਣ ਦਾ ਹਰ ਇੱਕ ਚੀਜ਼ ਦਾ ਪ੍ਰਬੰਧ ਹੈਗਾ। ਨਿਗਾਹ ਮਾਰ ਲਓ, ਪਾਣੀ ਇੰਨਾ ਕੁ ਪੂਰਾ ਠੰਡਾ ਹੈਗਾ ਜੀ, ਆਨੰਦ ਆ ਜਾਂਦਾ। ਗਰਮੀਆਂ ਦੇ ਦਿਨ ਦੇ ਵਿੱਚ, ਹੁਣ ਸਤੰਬਰ ਦਾ ਮਹੀਨਾ ਚੱਲ ਰਿਹਾ ਹੈਗਾ, ਸਰੀਰ ਇਹਦੇ ਵਿੱਚ ਖੜ੍ਹ ਕੇ ਫਰੈਸ਼ ਹੋ ਗਿਆ ਮੇਰਾ, ਆਨੰਦ ਆ ਗਿਆ। ਤੇ ਬਾਕੀ ਆਲੇ ਦੁਆਲੇ ਦਾ ਮਾਹੌਲ ਵਿਊ ਦੇਖ ਕੇ ਹੋਰ ਵੀ ਦਿਲ ਨੂੰ ਖੁਸ਼ੀ ਹੁੰਦੀ ਆ। ਇੱਕ ਵਾਰੀ ਤੁਸੀਂ ਵੀ ਆਓ ਕਰੀਬ ਸੰਗਰੂਰ ਜ਼ਿਲ੍ਹੇ ਤੋਂ, ਕਿਉਂਕਿ ਮੇਰਾ ਜ਼ਿਲ੍ਹਾ ਸੰਗਰੂਰ ਆ, ਮੈਂ ਦੱਸਦਾ ਵੀ 200-225 ਕਿਲੋਮੀਟਰ ਦੀ ਦੂਰੀ ਆ ਸੰਗਰੂਰ ਤੋਂ। ਤੁਸੀਂ ਕਿੱਥੋਂ, ਕਮੈਂਟ ਕਰਕੇ ਦੱਸਿਓ ਤੇ ਦੱਸਿਓ ਵੀ ਤੁਹਾਡਾ ਕੀ ਹਿਸਾਬ ਆ, ਕਿੰਨਾ ਬਣੂਗਾ। ਕਹਿਣ ਤੋਂ ਭਾਵ ਵੀ ਚੰਡੀਗੜ੍ਹ ਤੋਂ ਸਾਰਾ ਹੀ, ਜੀਰਕਪੁਰ ਤੋਂ ਸਾਰਾ ਹੀ 125 ਕਿਲੋਮੀਟਰ ਤੇ ਤੁਸੀਂ ਇਸ ਜਗ੍ਹਾ ਤੇ ਆ ਕੇ ਆਹ ਚੀਜ਼ ਦਾ ਆਨੰਦ ਲੈ ਸਕਦੇ ਹੋ। ਨਿਗਾਹ ਮਾਰ ਲਓ, ਟੈਂਟ ਟੁੰਟ ਜੇ ਪੂਰੇ ਘੈਂਟ ਲੱਗੇ ਹੋਏ ਨੇ। ਅਸੀਂ ਆਏ ਆ ਆਫ ਸੀਜ਼ਨ ਵਾਲਾ ਦਿਨ ਕਹਿ ਲਓ ਵੀ ਮੰਗਲਵਾਰ ਨੂੰ, ਫਰਾਈਡੇ, ਸੈਟਰਡੇ, ਸੰਡੇ, ਤਿੰਨ ਨਾਈਟਸ ਇੱਥੇ ਪੂਰਾ ਐਨ ਘੈਂਟ ਮਾਹੌਲ ਬਣਿਆ ਪਿਆ ਹੁੰਦਾ ਹੈਗਾ, ਚਿੱਲ ਮੂਡ ਹੋਇਆ ਪਿਆ ਹੁੰਦਾ ਹੈਗਾ। ਇੱਕ ਵਾਰੀ ਤੁਸੀਂ ਵੀ ਆ ਕੇ ਜ਼ਰੂਰ ਦੇਖੋ, ਕਿਉਂਕਿ ਨਾ ਤਾਂ ਬਹੁਤੀ ਦੂਰ ਜਾਣਾ ਪੈਣਾ ਤੁਹਾਨੂੰ ਤੇ ਨਾ ਹੀ ਬਹੁਤਾ ਇੱਥੇ ਆਉਣ ਦਾ ਖਰਚਾ ਹੈਗਾ। ਕਰੀਬ 1000, 1500, 2000 ਦੇ ਵਿੱਚ ਇੱਥੇ ਤੁਹਾਨੂੰ ਟੈਂਟ ਟਾਈਪ ਜਿਹੜੇ ਰੂਮ ਬਣੇ ਹੋਏ ਨੇਗੇ, ਬਹੁਤ ਹੀ ਸਾਫ਼ ਸੁਥਰੇ ਨੇਗੇ, ਹਰ ਇੱਕ ਪ੍ਰਬੰਧ ਆ ਉਹਨਾਂ ਦੇ ਵਿੱਚ, ਉਹ ਵੀ ਮਿਲ ਜੂ ਤੁਹਾਨੂੰ। ਕੰਡਾ ਘਾਟ ਤੋਂ ਤੁਸੀਂ ਸਾਧੂ ਪੁਲ ਨੂੰ ਮੁੜਨਾ ਗਾ, ਅੱਗੇ ਹੈਗਾ ਚੈਲ, ਜਿੱਥੇ ਮਹਾਰਾਜਾ ਪਟਿਆਲੇ ਹੋਣਾਂ ਦਾ ਪੈਲਸ ਵੀ ਆ, ਬਹੁਤ ਸੋਹਣੀ ਚੀਜ਼ ਆ ਉਹ ਵੀ ਦੇਖਣ ਨੂੰ। 17 ਕਿਲੋਮੀਟਰ ਇੱਥੋਂ ਚੈਲ ਰਹਿ ਜਾਂਦਾ ਗਾ। ਕੁਫਰੀ ਰੋਡ ਆ ਜੀ ਇਹ, ਕੰਡਾ ਘਾਟ ਤੋਂ ਕੁਫਰੀ ਰੋਡ। ਉਸ ਤੋਂ 25 ਕਿਲੋਮੀਟਰ ਤੁਸੀਂ ਕੁਫਰੀ ਵੀ ਜਾ ਸਕਦੇ ਹੋ, ਉੱਪਰ ਦੀ ਘੁੰਮ ਕੇ ਵਾਪਸ ਵੀ ਜਾ ਸਕਦੇ ਹੋ, ਵਾਇਆ ਸ਼ਿਮਲਾ ਹੁੰਦੇ ਹੋਏ ਤੁਸੀਂ ਮੁੜ ਚੰਡੀਗੜ੍ਹ ਨੂੰ ਆ ਸਕਦੇ ਹੋ। ਸ਼ੇਅਰ ਕਰ ਦਿਓ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।